ਕਿਸਾਨ ਭਰਾਵੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਵੇਰ ਦੇ ਤੁਸੀਂ ਇਸ ਮੋਰਚੇ ਦੇ ਵਿੱਚ ਬੈਠੇ ਹੋ। ਕਿਉਂ ਅੱਜ ਆਪਾਂ ਕੀ ਮਕਸਦ ਤੇ ਆਏ ਆਂ, ਸਾਰੀ ਜਥੇਬੰਦੀ ਦੇ ਲੀਡਰ ਸਾਡੇ ਦੱਸ ਚੁੱਕੇ ਨੇ। ਇਸ ਆਪਦੇ ਕੰਮ ਵਾਸਤੇ ਵੀ, ਬੌਣੇ ਬੂਟਿਆਂ ਵਾਸਤੇ ਜਾਂ ਡੀਏਪੀ ਖਾਦ ਵਾਸਤੇ।
ਬੇਨਤੀ ਹੈ ਬਈ, ਇੱਕ ਗੱਡੀ ਖੜੀ ਹੈ 8668, 8468, ਕਿਸੇ ਮਰੀਜ਼ ਨੇ ਲੰਘਣਾ, ਕਿਰਪਾ ਕਰਕੇ ਉਹਨੂੰ ਸਾਈਡ ਤੇ ਲਾਓ ਬਈ। 8468 ਹਾਂਡਾ ਸਿਟੀ ਐ ਗੱਡੀ ਹੈ ਕੋਈ। ਆਓ ਜੀ ਆਪਣੀ।
ਡੀਏਪੀ ਖਾਦ ਵਾਸਤੇ ਜਾਂ ਮੰਡੀ ਦੇ ਵਿੱਚ ਕੋਈ ਕੱਟ ਲੱਗਣ ਵਾਸਤੇ ਜਿਹੜੀਆਂ ਸਮੱਸਿਆ ਅੱਜ ਜ਼ਿਮੀਂਦਾਰਾਂ ਦੀਆਂ ਇਕੱਠੀਆਂ ਹੋਈਆਂ ਨੇ, ਸਾਰਿਆਂ ਨੇ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਆਪਾਂ ਡੀਸੀ ਦਫ਼ਤਰ ਬਾਰ ਦੇ ਵਿੱਚ ਆ ਕੇ ਬੈਠੇ ਹਾਂ, ਪਰ ਡੀਸੀ ਦਫ਼ਤਰ ਦੇ ਬਾਰ ਦੇ ਵਿੱਚ ਬੈਠਣ ਜੋਗਾ ਇੰਨੀਆਂ ਜਥੇਬੰਦੀਆਂ ਦਾ ਕਿਸਾਨ ਭਰਾਵੋ ਇਕੱਠ ਨਹੀਂ ਹੈਗਾ। ਪਤਾ ਨਹੀਂ ਤਾਂ ਸਾਰਿਆਂ ਨੂੰ ਰੇਹ ਮਿਲ ਗਿਆ ਜਾਂ ਤੁਹਾਡੀ ਜੀਰੀ ਜੋਗੀ ਜਾਂ ਸਾਡੇ ਲੀਡਰਸ਼ਿਪਾਂ ਦੀ ਕੋਈ ਘਾਟ ਹੈ, ਜਿਹੜੇ ਆਗੂਆਂ ਦੀ ਕਿਸੇ ਕਾਰਨ ਕੋਈ ਕਾਰਨ ਤਾਂ ਹੈ। ਇਹਨਾਂ ਦਾ ਇਕੱਠ ਆਪਾਂ 200, 250, 300 ਬੰਦਾ ਤਾਂ ਆਮ ਹੋ ਜਾਂਦਾ ਯਾਰ। ਸੁਪਨੇ ਲੈਂਦੇ ਆ ਐਡੇ ਵੱਡੇ, ਇਕੱਠ ਆਪਾਂ ਕਰ ਨਹੀਂ ਰਹੇ। ਇਹ ਹਾਲਾਤ ਬਣਦੇ ਕਿਉਂ ਨੇ? ਜੇ ਸਾਡੀਆਂ ਗਿਣਤੀ ਦੀਆਂ ਘਾਟਾਂ ਨੇ ਇੱਥੇ, ਇਹ ਅਫਸਰ ਲੀਡਰਸ਼ਿਪ ਤਾਂ ਹੀ ਸਿਰਾਂ ਦੇ ਉੱਤੇ ਚੜ੍ਹ, ਸਾਰੇ ਬੋਲਦੇ ਨੇ, ਕਿੰਨੇ ਬੁਲਾਰੇ ਇੱਥੇ ਬੋਲ ਗਏ ਨੇ ਵੀ ਜਿਹੜਾ ਖਾਦ ਕਾਲਾਬਾਜ਼ਾਰੀ ਹੋ ਰਹੀ ਹੈ, ਇਹ 2000 ਦਾ ਥੈਲਾ ਮਿਲਦਾ ਹੈ, ਕੋਈ 1800 ਦਾ ਮਿਲਦਾ ਹੈ, ਪਰ ਕਿਸਾਨ ਭਰਾਵੋ, ਕਿਸੇ 'ਚ ਹਿੰਮਤ ਹੋਈ ਆ ਲੈਣ ਦੀ? ਇਹ ਘਾਟਾਂ ਕਿਹਦੀਆਂ ਨੇ? ਕਿਸੇ ਨੂੰ ਫੜੋ ਤਾਂ ਸਹੀ। ਆਪਾਂ ਫੜਦੇ ਹੈ ਨਹੀਂ, ਸੁਣਦੇ ਆ। ਕੋਈ ਫੜਿਆ ਕਿਸੇ ਨੇ ਥੈਲਾ? ਖੜੇ ਹੋ ਕੇ ਦੱਸੋ ਭਲਾ। ਯਾਰ ਆਪਾਂ ਬਾਣੀਆਂ ਨੂੰ ਕਹਿੰਦੇ ਆ ਲੰਡੇ ਨੇ, ਲੁੱਚੇ ਨੇ, ਫਲਾਣੇ ਨੇ ਦੁਕਾਨਦਾਰ, ਪਰ ਆਪਾਂ ਕਿੱਥੇ ਆ, ਜਥੇਬੰਦੀਆਂ ਕਿੱਥੇ ਨੇ ਸਾਰੀਆਂ? ਕਿਉਂ ਨਹੀਂ ਇਹਨਾਂ ਦੇ ਉੱਤੇ ਗੌਰ ਕਰਦੀਆਂ? ਪਿੰਡਾਂ ਦੇ ਵਿੱਚ ਡੀਸੀ ਨਹੀਂ ਜਾ ਕੇ ਰੇਹ ਫੜਨ ਲੱਗਿਆ।
ਇਹ ਹਾਲਾਤ ਕਿਉਂ ਬਣ ਰਹੇ ਨੇ? ਮੇਰੇ ਵਰਗਾ ਲੈ ਜਾਂਦਾ ਪੰਜ ਥੈਲੇ, ਚਾਹੇ 2000 ਨੂੰ ਲੈ ਗਿਆ, ਪਰ ਇਹ ਮੈਂ ਕਹਿਣਾ ਵੀ ਯਾਰ ਤੁਹਾਨੂੰ ਕਿਸੇ ਨੂੰ ਨਾ ਪਤਾ ਲੱਗ ਜੇ ਮੇਰੇ ਘਰੇ ਰੇਹ ਪਹੁੰਚ ਗਿਆ। ਭਲਾ ਚੋਰ ਉਹਦਾ ਕੌਣ ਹੈ? ਵੇਚਣ ਵਾਲੇ ਨਾਲੋਂ ਚੋਰ ਤਾਂ ਜ਼ਿਆਦੇ ਮੈਂ ਬਣ ਗਿਆ। ਮੈਂ ਕਿਉਂ ਨਹੀਂ ਰੌਲਾ ਪਾਉਂਦਾ? ਸਾਡੇ ਅੰਦਰ ਵੀ ਕੋਈ ਹੈ ਗੱਲ ਦਾ ਫਰਕ। ਕੱਲੇ ਨਾਲ ਨਹੀਂ ਗੱਡੀ ਚੱਲਦੀ। ਜਦ ਆਪਾਂ ਸਾਰੇ ਰਲਦੇ ਮਿਲਦੇ ਆ, ਉਦੋਂ ਗੱਲਾਂ ਇਹ ਤੁਰਦੀਆਂ ਨੇ। ਕਿਸਾਨ ਭਰਾਵੋ, ਜਦ ਵੱਡਾ ਇਕੱਠ ਹੋਊਗਾ, ਮੈਂ ਵੀ ਕਹਿ ਗਿਆ, ਹੋਰ ਵੀ ਲੀਡਰ ਕਹਿ ਗਏ, ਇਕੱਠ ਕਰੋ, ਇਕੱਠ ਕਰੋ। ਇਕੱਠ ਕੌਣ ਕਰੂਗਾ? ਹੁਣ ਡੀਸੀ ਸਾਹਿਬ ਦਾ ਇਕੱਠ ਕਰਨ ਹੀ ਲੱਗਿਆ ਆਪਣੇ ਵਾਸਤੇ। ਇਕੱਠ ਤਾਂ ਤੁਸੀਂ ਕਰਨਾ, ਲੋਕ ਜਿਹੜੇ ਪਰੇਸ਼ਾਨ ਹੋ ਸਾਰੀਆਂ ਗੱਲਾਂ ਦੇ ਉੱਤੋਂ। ਤੁਸੀਂ ਇਹਨਾਂ ਨੂੰ ਇਕੱਠ ਕਰਕੇ ਦਿਖਾਉਣਾ ਹੈ। ਇਹਦਾ ਇਕੱਠ ਕਰਨ ਵਾਲੇ ਲੀਡਰਾਂ ਨੂੰ ਸਾਰਿਆਂ ਨੂੰ ਬਾਹਰੋਂ ਲਿਆ ਲਿਆ ਕੇ।